ਡਿਪਟੀ ਕਮਿਸ਼ਨਰ ਆਦਿੱਤਿਆ ਉੱਪਲ ਤੇ ਐੱਸ ਐੱਸ ਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦਾ ਬਮਿਆਲ ਸੈਕਟਰ ਦਾ ਤੂਫਾਨੀ ਦੌਰਾ। ਅੱਜ ਡਿਪਟੀ ਕਮਿਸ਼ਨਰ ਪਠਾਨਕੋਟ ਆਦਿੱਤਿਆ ਉੱਪਲ ਤੇ ਐੱਸ ਐੱਸ ਪੀ ਦਲਜਿੰਦਰ ਸਿੰਘ ਢਿੱਲੋਂ ਹੋਰਾਂ ਸਰਹੱਦੀ ਬਲਾਕ ਬਮਿਆਲ ਦਾ ਤੂਫਾਨੀ ਦੌਰਾ ਕੀਤਾ। ਦੱਸ ਦਈਏ ਕਿ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜਲਦੀ ਹੀ ਸਰਹੱਦੀ ਜ਼ਿਲ੍ਹੇ ਪਠਾਨਗੋ ਪਠਾਨਕੋਟ ਦੇ ਦੌਰੇ ਤੇ ਆ ਰਹੇ ਹਨ। ਡਿਪਟੀ ਕਮਿਸ਼ਨਰ ਤੇ ਐੱਸ ਐੱਸ ਪੀ ਨੇ ਬਮਿਆਲ ਦੇ ਸਭ ਤੋਂ ਵੱਡੇ ਪਿੰਡ ਜੰਡਿਆਲ ਵਿੱਚ ਇੱਕ ਵਿਸ਼ੇਸ਼ ਬੈਠਕ ਕੀਤੀ ਤੇ ਵਿਲੇਜ ਡਿਫੈਂਸ ਕਮੇਟੀਆਂ ਨੂੰ ਪਿੰਡਾਂ ਵਿੱਚ ਹਾਈ ਅਲਰਟ ਰਹਿਣ ਤੇ ਕਿਸੇ ਵੀ ਸੰਦਿਗਧ ਵਿਅਕਤੀ ਨੂੰ ਦੇਖੇ ਜਾਣ ਤੇ ਤੁਰੰਤ ਪੁਲਿਸ ਨੂੰ ਸੂਚਿਤ ਕਰਨ ਦੀ ਅਪੀਲ ਕੀਤੀ। ਐੱਸ ਐੱਸ ਪੀ ਦਲਜਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਪਠਾਨਕੋਟ ਜ਼ਿਲ੍ਹਾ ਸੰਵੇਦਨ ਸੁਰੱਖਿਆ ਪੱਖੋਂ ਸੰਵੇਦਨਸ਼ੀਲ ਜ਼ਿਲ੍ਹਾ ਹੈ ਤੇ ਸਮੇਂ-ਸਮੇਂ ਤੇ ਸੁਰੱਖਿਆ ਦੇ ਸਬੰਧ ਵਿੱਚ ਇਸ ਤਰ੍ਹਾਂ ਦੀ ਬੈਠਕਾਂ ਦਾ ਆਯੋਜਨ ਹੁੰਦਾ ਰਹਿੰਦਾ ਹੈ। ਇਸ ਮੌਕੇ ਤੇ ਬੀਐਸਐਫ ਦੇ ਕਮਾਂਡਰ ਤੇ ਆਰਮੀ ਕਮਾਂਡਰ ਵੀ ਮੌਜੂਦ ਸਨ। ਨਰੋਟ ਜੈਮਲ ਸਿੰਘ ਦੀ ਪੁਲਿਸ ਤੇ ਬਮਿਆਲ ਚੌਂਕੀ ਦੀ ਪੁਲਿਸ ਵੀ ਮੌਜੂਦ ਸੀ। ਜਦੋਂ ਪੱਤਰਕਾਰਾਂ ਵੱਲੋਂ ਨਜਾਇਜ਼ ਮਾਈਨਿੰਗ ਸੰਬੰਧੀ ਐੱਸ ਐੱਸ ਪੀ ਦਲਜਿੰਦਰ ਸਿੰਘ ਢਿੱਲੋਂ ਨੂੰ ਪ੍ਰਸ਼ਨ ਕੀਤਾ ਗਿਆ ਤਾਂ ਐੱਸ ਐੱਸ ਪੀ ਦਲਜਿੰਦਰ ਸਿੰਘ ਢਿੱਲੋਂ ਹੋਰਾਂ ਆਖਿਆ ਕਿ ਨਜਾਇਜ਼ ਮਾਈਨਿੰਗ ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ ਤੇ ਸੂਚਨਾ ਮਿਲਣ ਤੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕੀਤੀ ਜਾਂਦੀ ਹੈ। ਉਹਨਾਂ ਨਜਾਇਜ਼ ਮਾਈਨਿੰਗ ਤੇ ਸਖਤ ਰੁਖ ਅਪਣਾਇਆ।
ਅ, ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ, ਸਪੈਸ਼ਲੀ ਬਾਰਡਰ ਏਰੀਆ ਦੇ ਵਿੱਚ ਆ, ਨਰੋਟ ਜੈਮਲ ਸਿੰਘ ਏਰੀਆ ਦੇ ਵਿੱਚ ਬਾਰਡਰ ਦੇ ਨਾਲ ਨਾਲ, ਉਹਨਾਂ ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰਾਂ ਨੂੰ ਅੱਜ ਇੱਥੇ ਇੱਕ ਇਕੱਤਰਤਾ ਕੀਤੀ ਗਈ ਸੀ। ਉਹਨਾਂ ਨਾਲ ਮੀਟਿੰਗ ਕਰਨ ਦੇ ਮਕਸਦ ਨਾਲ ਅ, ਡਿਪਟੀ ਕਮਿਸ਼ਨਰ ਸਾਹਿਬ ਪਠਾਨਕੋਟ ਤੇ ਅ, ਮੈਂ ਇੱਥੇ ਆਇਆ ਸੀਗਾ। ਸਾਡੇ ਨਾਲ ਬੀਐਸਐਫ ਤੋਂ ਅ, ਡਿਪਟੀ ਕਮਾਂਡੈਂਟ ਔਰ ਆਰਮੀ ਤੋਂ ਮੇਜਰ ਸਾਹਿਬ, ਜਿਹੜੇ ਕੰਪਨੀ ਕਮਾਂਡਰਸ ਨੇ, ਉਹ ਵੀ ਇੱਥੇ ਉਪਸਥਿਤ ਸੀਗੇ। ਲੋਕਲ ਵਿਲੇਜ ਪੁਲਿਸ ਆਫੀਸਰ ਜਿਹੜੇ ਸਾਡੇ, ਉਹ ਵੀ ਇੱਥੇ ਉਪਸਥਿਤ ਸੀ, ਜਿਹੜੇ ਕਿ ਵੀਡੀਸੀ ਦੇ ਨਾਲ ਜਿਹੜੇ ਹੈਗੇ ਆ ਅਟੈਚ ਕੀਤੇ ਗਏ ਨੇ। ਸੋ ਸਮੇਂ-ਸਮੇਂ ਤੇ ਬੇਸਿਕਲੀ ਅਸੀਂ ਇਹਨਾਂ ਨੂੰ ਸੈਂਸਿਟਾਈਜ਼ ਕਰੀਦਾ, ਜਿਸ ਤਰ੍ਹਾਂ ਦੀਆਂ ਵੀ ਗਤੀਵਿਧੀਆਂ ਸਾਡੇ ਧਿਆਨ ਦੇ ਵਿੱਚ ਆਉਂਦੀਆਂ, ਸਪੈਸ਼ਲੀ ਬਾਰਡਰ ਏਰੀਆ ਔਰ ਇੱਥੇ ਅ, ਜਿਹੜੇ ਹਾਲਾਤ ਨੇ ਥੋੜ੍ਹੇ ਸੰਵੇਦਨਸ਼ੀਲ ਹਮੇਸ਼ਾ ਹੀ ਬਣੇ ਰਹਿੰਦੇ ਆ। ਸੋ ਉਹ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਅੱਜ ਉਹਨਾਂ ਨੂੰ ਡਿਟੇਲ ਦੇ ਵਿੱਚ ਦੁਬਾਰਾ ਤੋਂ ਬਰੀਫਿੰਗ ਕੀਤੀ ਗਈ ਆ, ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ, ਕੁਝ ਉਹਨਾਂ ਤੋਂ ਜਾਣਕਾਰੀ ਲਈ ਗਈ ਆ। ਮਕਸਦ ਇਹ ਹੈ ਕਿ ਜਿਹੜਾ ਸਾਡਾ ਪਠਾਨਕੋਟ ਦਾ ਬਾਰਡਰ ਹੈ, ਇਹ ਸਿਕਿਉਰ ਰਵੇ ਔਰ ਵੀਡੀਸੀ ਜਿਹੜੇ ਸਾਡੇ ਨੇ, ਇਹ ਅੱਖ ਤੇ ਸਾਡੇ ਕੰਨ ਨੇ, ਜਿਹੜੇ ਕਿ ਗਵਰਨਮੈਂਟ ਨੂੰ, ਸਪੈਸ਼ਲੀ ਫੋਰਸਿਸ ਨੂੰ ਜਿਹੜੀਆਂ ਹੈਗੀਆਂ ਉਹ ਸੂਚਨਾਵਾਂ ਦਾ ਆਦਾਨ ਪ੍ਰਦਾਨ ਕਰਦੇ ਨੇ। ਔਰ ਬਹੁਤ ਹੋਰ ਐਸੇ ਅਜਿਹੇ ਕੰਮ ਜਿਹੜੇ ਕਿ ਅਸੀਂ ਸੁਸਾਇਟੀ ਦੀ ਬਿਹਤਰੀ ਲਈ ਕਰ ਸਕਦੇ ਆ, ਉਹ ਵੀ ਵੀ ਡੀ ਸੀ ਦੇ ਜ਼ਰੀਏ ਕਰਨ ਦੀ ਕੋਸ਼ਿਸ਼ ਕਰਦੇ ਆ। ਉਹਨਾਂ ਨੂੰ ਸਮੇਂ-ਸਮੇਂ ਸਿਰ ਤੇ ਜਿਹੜੇ ਹੈਗੇ ਮੈਸੇਜਸ, ਉਹਨਾਂ ਨੂੰ ਸੁਨੇਹੇ, ਉਹਨਾਂ ਨੂੰ ਨਿੱਜੀ ਤੌਰ ਤੇ ਵਿਲੇਜ ਪੁਲਿਸ ਅਫਸਰ ਮਿਲ ਕੇ ਉਹਨਾਂ ਕੰਮਾਂ ਨੂੰ ਅਸੀਂ ਅੰਜਾਮ ਦਿੰਦੇ ਆ। ਸੋ ਸਾਡੀ ਅੱਗੇ ਤੋਂ ਵੀ ਕੋਸ਼ਿਸ਼ ਰਹੇਗੀ ਕਿ ਇੱਕ ਬਿਹਤਰੀਨ ਜਿਹੜਾ ਨੈਟਵਰਕ ਆ ਵਿਲੇਜ ਡਿਫੈਂਸ ਕਮੇਟੀਆਂ ਦਾ ਬਣਿਆ ਰਹੇ। ਇਸ ਮਕਸਦ ਦੇ ਨਾਲ ਹੀ ਅੱਜ ਮੀਟਿੰਗ ਕੀਤੀ ਗਈ ਸੀ। ਸਰ ਦੇਖੋ, ਅਵੈਧ ਖਨਨ ਤਾਂ ਕਿਸੇ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਏਗੀ। ਜਿਸ ਤਰ੍ਹਾਂ ਵੀ ਸਾਨੂੰ ਕੋਈ ਸੂਚਨਾ ਮਿਲੇਗੀ ਜਾਂ ਸਾਡਾ ਆਪਣਾ ਇੱਕ ਨੈਟਵਰਕ ਹੈ, ਉਹਦੇ ਜ਼ਰੀਏ ਸੂਚਨਾ ਮਿਲੇਗੀ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਇਸ ਵਿੱਚ ਕੋਈ ਮਾਫੀ ਦਾ ਖਾਨਾ ਨਹੀਂ ਹੈ। Thank you.